ਜਾਂ ਮੋਟਰਸਾਈਕਲਾਂ ਤੇ ਬੈਠੇ ਹਨ ਜਾਂ ਆਸੇ-ਪਾਸੇ ਵੀਰ ਭੈਣ ਫਿਰਦੇ ਹਨ, ਉਹਨਾਂ ਨੂੰ ਬੇਨਤੀ ਹੈ ਕਿ ਜਿਹੜਾ ਸਮਾਂ ਹੈ ਕੋਈ ਵਾਰ-ਵਾਰ ਨਹੀਂ ਮਿਲਦਾ। ਸਤ ਸੰਗ ਦੋ ਘੜੀਆਂ ਕਰਨ ਨਸੀਬਾਂ ਵਾਲੇ, ਉਹ ਭਾਗਾਂ ਵਾਲੇ ਜੀਵ ਹੁੰਦੇ ਹਨ ਜੋ ਸਤਸੰਗ ਚ ਪਹੁੰਚ ਕੇ ਆਪਣਾ ਜੀਵਨ ਸਫਲਾ ਕਰਦੇ ਹਨ। ਸਤ ਸੰਗਤ ਸੰਤਾਂ ਦੀ ਸੰਗਤ ਹੁੰਦੀ ਹੋਵੇ, ਉਸ ਨੂੰ ਕੀ ਕੀ ਕਿਹਾ ਜਾਂਦਾ? ਸਤ ਸੰਗ ਕਿਸ ਨੂੰ ਕਿਹਾ ਜਾਂਦਾ? ਜਿਵੇਂ ਆਪਾਂ ਹੁਣ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਬੈਠੇ ਹਾਂ, ਇਹ ਆਪਣਾ ਹੈਗਾ ਸੰਗ। ਤਾਂ ਹੀ ਤਾਂ ਦੱਸਿਆ ਸਤਿਗੁਰਾਂ ਨੇ, ਸਤ ਸੰਗਤ ਕੈਸੀ ਜਾਣੀਏ ਜਿੱਥੇ ਏਕੋ ਨਾਮ ਵਖਾਣੀਏ। ਤਾਂ ਸਾਧ ਸੰਗਤੋ, ਨਾਮ ਦਾਨ ਤੇ ਇਸ਼ਨਾਨ ਜੀਵ ਨੂੰ ਭਵਜਲ ਸਾਗਰ ਤੋਂ ਪਾਰ ਕਰਦਾ ਹੈ। ਸਭ ਤੋਂ ਪਹਿਲਾਂ ਇਸ ਨਗਰ ਨੂੰ ਪ੍ਰਗਟ ਦਿਵਸ ਦੀਆਂ ਲੱਖ ਲੱਖ ਵਧਾਈਆਂ ਹੋਣ। ਜਿੰਨੀ ਵੀ ਸੰਗਤ ਗੁਰੂ ਮਹਾਰਾਜ ਦੇ ਚਰਨਾਂ 'ਚ ਪਹੁੰਚੀ ਹੈ, ਸਾਰਿਆਂ ਨੂੰ ਇਸ ਨਗਰ ਨੂੰ ਲੱਖ ਲੱਖ ਵਧਾਈ ਹੋਵੇ। ਬੜੇ ਭਾਗਾਂ ਵਾਲੇ ਹੋ ਜਿਹੜਾ ਆ ਕੇ ਤੁਸੀਂ ਸਤਸੰਗ ਵਿੱਚ ਆਪਣੀਆਂ ਹਾਜ਼ਰੀਆਂ ਲਵਾਈਆਂ ਹਨ। ਤੇ ਆਪਾਂ ਜੈਕਾਰਾ ਲਾਉਣਾ ਗੱਜ ਵੱਜ ਕੇ। ਜਿਹੜਾ ਹੱਥ ਕਰੇਗਾ ਤਾਂ ਉਹਦੀ ਸਤਿਗੁਰੂ ਫੜਨਗੇ ਬਾਂਹ, ਜਿਹੜਾ ਹੱਥ ਕਰੂਗਾ ਚਕਾ ਤੇ ਨਾ ਉਹ ਆਰ ਤੇ ਨਾ ਉਹ ਪਾਰ, ਜਿਹੜਾ ਹੱਥ ਕਰੇਗਾ ਥੱਲੇ ਉਹਦੇ ਕੁਝ ਨਹੀਂ ਪੈਣਾ ਪੱਲੇ। ਜਿਵੇਂ ਆਈ ਉਵੇਂ ਮੁੜ ਚੱਲਿਆ, ਕਿਸੇ ਨੇ ਆਖਿਆ ਬਹੁ ਬੀਬੀ, ਫਿਰ ਤਾਂ ਉਹ ਹਿਸਾਬ ਲੱਗਣਾ ਹੈ। ਤੇ ਆਓ ਜ਼ਿਆਦਾ ਸਮਾਂ ਨਾ ਲੈਂਦੇ ਹੋਏ, ਜੋ ਬੋਲੇ ਸੋ ਨਿਰਭੈ ਭਗਵਾਨ ਵਾਲਮੀਕ ਮਹਾਰਾਜ। ਜੈਕਾਰਾ ਗੱਜ ਵੱਜ ਕੇ ਲਾਓ ਵੀਰੇ। ਜਿੰਦੀ ਰਗ ਵਿੱਚ ਜੈ ਉਹਦੀ ਜੱਗ ਵਿੱਚ ਜੈ, ਜਿੰਦੀ ਬੁੱਲਾਂ ਉੱਤੇ ਜੈ ਉਹਦੀ ਸੱਤ ਕੁੱਲਾਂ ਉੱਤੇ ਜੈ। ਜਿਹੜਾ ਕਹੇਗਾ ਜੈ ਉਹਦੇ ਦੁੱਖ ਜਾਣਗੇ ਲੈ। ਆਪਾਂ ਕੁਝ ਸਤਸੰਗ ਵਿੱਚ ਕੋਈ ਪ੍ਰਾਪਤ ਕਰਨ ਵਾਸਤੇ ਆਏ ਆ। ਕੈਰੋਂ ਪਾਉਣ ਵਾਲੀ ਨਾਰੀ ਜੇਕਰ ਦਰੋਪਦਾ ਰਾਣੀ ਸੀ, ਜੇਕਰ ਭਗਵਾਨ ਵਾਲਮੀਕ ਮਹਾਰਾਜ ਜੀ ਦੇ ਦਰਬਾਰ ਤੇ ਜਾਇਆ ਕਰਦੀ ਸੀ, ਤਾਂ ਹੀ ਭਗਵਾਨ ਵਾਲਮੀਕ ਮਹਾਰਾਜ ਜੀ ਨੇ ਹਸਤਨਾਪੁਰੇ 'ਚ ਜਾ ਕੇ ਕੈਰੋਂ ਪਾਂਡਵਾਂ ਦੇ ਜੱਗ ਸੰਪੂਰਨ ਕੀਤੇ ਸਨ। ਤੇ ਆਓ ਅੱਜ ਆਪਣਾ ਜਿਹੜਾ ਸਮਾਂ ਹੈ ਉਹ ਦਾਤਾਂ ਲੈਣ ਦਾ ਹੈ। ਗੁਰੂ ਮਹਾਰਾਜ ਦੇ ਚਰਨਾਂ 'ਚ ਆਪਣੇ ਹਾਜ਼ਰੀਆਂ ਲਵਾਈਏ। ਸੋ ਸਾਰਿਆਂ ਨੇ ਫੇਰ ਦੁਬਾਰਾ ਜੈਕਾਰੇ ਦੀ ਆਵਾਜ਼ ਜੈਕਾਰੇ 'ਚ ਦੇਣੀ, ਆਪਣੀ ਜੀਭਾਂ ਨੂੰ ਪਵਿੱਤਰ ਕਰਨਾ ਹੈ। ਜੋ ਬੋਲੇ ਸੋ ਨਿਰਭੈ ਭਗਵਾਨ ਵਾਲਮੀਕ
ਮਹਾਰਾਜ ਕੀ ਜੈ ਹੋ।
ਸ਼੍ਰੀ ਸ਼੍ਰੀ ਐਸਾ ਸਤਿਗੁਰੂ ਦੇ ਨਾਥ ਮਹਾਰਾਜ ਕੀ, ਸਾਹਿਬੇ ਕਮਾਲ ਸੰਤ ਗੁਰੂ ਗੁਰਦੇਵ ਸਿੰਘ ਮਹਾਰਾਜ ਕੀ, ਸਹੀ ਗੁਰੂ ਵਾਲਮੀਕ ਮਹਾਰਾਜ ਕੀ, ਧੰਨ ਧੰਨ ਸੰਤ ਲਕਸ਼ਮੀ ਦਾਸ ਮਹਾਰਾਜ ਕੀ ਜੈ।
ਸਦਾ ਸਦਾ ਹੀ ਜੈ।
ਸੋ ਬੇਨਤੀ ਹੈ ਕਿ ਗੁਰੂ ਮਹਾਰਾਜ ਦੇ ਚਰਨਾਂ ਦੇ ਨਾਲ ਆਪਣਾ ਧਿਆਨ ਜੋੜਨਾ ਹੈ। ਜਦੋਂ ਲੰਕਦਾ ਪੁੱਟਾ ਪੇਟ ਅੰਦਰੀ ਤੇ ਕਹੇ ਰੱਬ ਨੂੰ ਜਾਣ ਓ ਛਡਾ ਮੇਰੀ, ਮੇਰੇ ਨਾਲ ਤੂੰ ਪੁਕਾਰ ਤੁਰਾ ਕਰਕੇ ਹੋ। ਜਦੋਂ ਲੰਕਦਾ ਪੁੱਟਾ ਪੇਟ ਅੰਦਰੀ ਕਹਿ ਰੱਬ ਨੂੰ ਜਾਨ ਛੁਡਾ ਮੇਰੀ, ਮੇਰੇ ਨਾਲ ਪੁਕਾਰ ਕਮਾ ਦਿਓ, ਬਾਹਰ ਜਾ ਕੇ ਬੰਦਗੀ ਕਰੂ ਤੇਰੀ। ਆਓ ਤੇਰੇ ਪਾਰ ਹੋਣਗੇ ਬੇੜੇ, ਕਰ ਸਿਮਰਨ ਸ਼ਾਮ ਸਵੇਰੇ। ਤੇਰੇ ਪਾਰ ਹੋਣਗੇ ਬੇੜੇ, ਕਰ ਸਿਮਰਨ ਸ਼ਾਮ ਸਵੇਰੇ।
ਪਾਰ ਹੋਣਗੇ ਬੇੜੇ, ਕਰ ਸਿਮਰਨ ਸ਼ਾਮ ਸਵੇਰੇ।
ਤੇਰੇ ਪਾਰ ਹੋਣਗੇ ਬੇੜੇ, ਕਰ ਸਿਮਰਨ ਸ਼ਾਮ ਸਵੇਰੇ।
ਪਾਰ ਹੋਣਗੇ ਬੇੜੇ, ਕਰ ਸਿਮਰਨ ਸ਼ਾਮ ਸਵੇਰੇ।
ਤੇਰੇ ਪਾਰ ਹੋਣਗੇ ਬੇੜੇ, ਅੱਜ ਪਾਰ ਹੋਣਗੇ ਬੇੜੇ।
ਹੋਣਗੇ ਬੇੜੇ, ਅੱਜ ਪਾਰ ਹੋਣਗੇ ਬੇੜੇ।
ਤੇਰੇ ਪਾਰ ਹੋਣਗੇ ਬੇੜੇ, ਕਰ ਸਿਮਰਨ ਸ਼ਾਮ ਸਵੇਰੇ।
ਪਾਰ ਹੋਣਗੇ ਬੇੜੇ, ਕਰ ਸਿਮਰਨ ਸ਼ਾਮ ਸਵੇਰੇ।
ਤੇਰੇ ਪਾਰ ਹੋਣਗੇ ਬੇੜੇ, ਕਰ ਸਿਮਰਨ ਸ਼ਾਮ ਸਵੇਰੇ। ਸਤਿਗੁਰੂ ਦਾ ਨਾਮ ਤੇ ਲੈ, ਤੂੰ ਜ਼ਿੰਦਗੀ ਸਫਲ ਬਣਾ ਲੈ।
ਸਤਿਗੁਰੂ ਦਾ ਨਾਮ ਧਿਆ ਲੈ, ਤੂੰ ਜ਼ਿੰਦਗੀ ਸਫਲ ਬਣਾ ਲੈ।
ਸਤਿਗੁਰੂ ਦਾ ਨਾਮ ਤੇ ਲੈ, ਤੂੰ ਜ਼ਿੰਦਗੀ ਸਫਲ ਬਣਾ ਲੈ।
ਸਤਿਗੁਰੂ ਦਾ ਨਾਮ ਧਿਆ ਲੈ, ਤੂੰ ਜ਼ਿੰਦਗੀ ਸਫਲ ਬਣਾ ਲੈ।
ਜਿਹਨੂੰ ਮੇਰੇ ਮੇਰੇ ਕਹਿੰਦਾ, ਵਕਤ ਕਲਪਦਾ ਰਹਿਣਾ।
ਤੇਰੇ ਮੇਰੇ ਬਿਨਾਂ ਹਰ ਵਕਤ ਕਲਪਦਾ ਰਹਿਣਾ।
ਉਹ ਤਾਂ ਨਹੀਂ ਬਲਮੀ ਤੇਰੇ, ਕਰ ਸਿਮਰਨ ਸ਼ਾਮ ਸਵੇਰੇ, ਤੇਰੇ ਪਾਰ ਹੋਣਗੇ ਬੇੜੇ, ਕਰ ਸਿਮਰਨ ਸ਼ਾਮ ਸਵੇਰੇ।
ਕਰ ਸਿਮਰਨ ਸ਼ਾਮ ਸਵੇਰੇ, ਤੇਰੇ ਪਾਰ ਹੋਣਗੇ, ਕਰ ਸਿਮਰਨ ਸ਼ਾਮ ਸਵੇਰੇ, ਤੇਰੇ ਪਾਰ ਹੋਣਗੇ ਬੇੜੇ।
ਤੇਰੇ ਪਾਰ ਹੋਣਗੇ ਬੇੜੇ, ਕਰ ਸਿਮਰਨ ਸ਼ਾਮ ਸਵੇਰੇ।
ਤੇਰੇ ਪਾਰ ਹੋਣਗੇ ਬੇੜੇ, ਕਰ ਸਿਮਰਨ ਸ਼ਾਮ ਸਵੇਰੇ। ਤੇਰੇ ਪਾਰ ਹੋਣਗੇ ਬੇੜੇ, ਕਰ ਸਿਮਰਨ ਸ਼ਾਮ ਸਵੇਰੇ।
ਉਹਦੀ ਮਿੱਠੜੀ ਅੰਮ੍ਰਿਤ ਬਾਣੀ, ਜਿਹੜੀ ਦੁੱਧੋਂ ਸ਼ਾਨ ਦੀ ਬਾਣੀ।
ਬਾਣੀ ਜਿਹੜੀ ਦੁੱਧੋਂ ਸ਼ਾਨ ਦੀ ਬਾਣੀ।
ਉਹਦੀ ਮਿੱਠੜੀ ਅੰਮ੍ਰਿਤ ਬਾਣੀ, ਜਿਹੜੀ ਦੁੱਧੋਂ ਸ਼ਾਨ ਦੀ ਬਾਣੀ।
ਉਹਦੀ ਮਿੱਠੜੀ ਮਿੱਠੜੀ ਬਾਣੀ, ਜਿਹੜੀ ਦੁੱਧੋਂ ਸ਼ਾਨ ਦੀ ਬਾਣੀ।
ਜਿਹੜਾ ਨਾਮ ਸ਼ਬਦ ਰਟ ਲੈਂਦਾ, ਦੁੱਖ ਸੁਪਨੇ ਵਿੱਚ ਨਹੀਂ ਸਹਿੰਦਾ। ਜਿਹੜਾ ਨਾਮ ਸ਼ਬਦ ਰਟ ਲੈਂਦਾ, ਦੁੱਖ ਸੁਪਨੇ ਵਿੱਚ ਨਹੀਂ ਸਹਿੰਦਾ। ਨਾ ਪੈਣ ਚੁਰਾਸੀ ਘੇਰੇ, ਕਰ ਸਿਮਰਨ ਸ਼ਾਮ ਸਵੇਰੇ, ਤੇਰੇ ਪਾਰ ਹੋਣਗੇ ਬੇੜੇ, ਕਰ ਸਿਮਰਨ ਸ਼ਾਮ ਸਵੇਰੇ।
ਤੇਰੇ ਪਾਰ ਹੋਣਗੇ ਬੇੜੇ, ਕਰ ਸਿਮਰਨ ਸ਼ਾਮ ਸਵੇਰੇ। ਤੇਰੇ ਪਾਰ ਹੋਣਗੇ ਬੇੜੇ, ਕਰ ਸਿਮਰਨ ਸ਼ਾਮ ਸਵੇਰੇ।
ਤੇਰੇ ਪਾਰ ਹੋਣਗੇ ਬੇੜੇ, ਅੱਜ ਪਾਰ ਹੋਣਗੇ ਬੇੜੇ।
ਪਾਰ ਹੋਣਗੇ ਬੇੜੇ, ਅੱਜ ਪਾਰ ਹੋਣਗੇ ਬੇੜੇ।
ਪਾਰ ਹੋਣਗੇ ਬੇੜੇ, ਕਰ ਸਿਮਰਨ ਸ਼ਾਮ ਸਵੇਰੇ। ਤੇਰੇ ਪਾਰ ਹੋਣਗੇ ਬੇੜੇ, ਕਰ ਸਿਮਰਨ ਸ਼ਾਮ ਸਵੇਰੇ। ਉਹਦੇ ਦਰ ਤੇ ਕਰਦਾ ਸੇਵਾ, ਤੈਨੂੰ ਮਿਲੂ ਅਮੋਲਕ ਮੇਵਾ।
ਉਹਦੇ ਦਰ ਤੇ ਕਰਦਾ ਸੇਵਾ, ਅਮੋਲਕ ਮੇਵਾ।
ਉਹਦੇ ਦਰ ਤੇ ਕਰਦਾ ਸੇਵਾ, ਤੈਨੂੰ ਮਿਲੂ ਅਮੋਲਕ ਮੇਵਾ।
ਉਹਦੇ ਦਰ ਤੇ ਕਰਦਾ ਸੇਵਾ, ਤੈਨੂੰ ਮਿਲੂ ਅਮੋਲਕ ਮੇਵਾ।
ਤੇਰੇ ਸਾਰੇ ਕਸ਼ਟ ਮੁਕਾ ਦੂੰ, ਤੇਰੀ ਜਾਨ ਸੁੱਖਾਂ ਵਿੱਚ ਪਾ ਦੂੰ।
ਤੇਰੇ ਸਾਰੇ ਕਸ਼ਟ ਮੁਕਾ ਦੂੰ, ਤੇਰੀ ਜਾਨ ਸੁੱਖਾਂ ਵਿੱਚ ਪਾ ਦੂੰ।
ਰਾਜ ਕਰ ਕਟੀ ਦੁੱਖ ਮੇਰੇ, ਕਰ ਸਿਮਰਨ ਸ਼ਾਮ ਸਵੇਰੇ। ਤੇਰੇ ਪਾਰ ਹੋਣਗੇ ਬੇੜੇ, ਕਰ ਸਿਮਰਨ ਸ਼ਾਮ ਸਵੇਰੇ। ਤੇਰੇ ਪਾਰ ਹੋਣਗੇ ਬੇੜੇ, ਕਰ ਸਿਮਰਨ ਸ਼ਾਮ ਸਵੇਰੇ। ਤੇਰੇ ਪਾਰ ਹੋਣਗੇ ਬੇੜੇ, ਅੱਜ ਪਾਰ ਹੋਣਗੇ ਬੇੜੇ।
ਪਾਰ ਹੋਣਗੇ ਬੇੜੇ, ਅੱਜ ਪਾਰ ਹੋਣਗੇ ਬੇੜੇ।
ਤੇਰੇ ਪਾਰ ਹੋਣਗੇ ਬੇੜੇ, ਅੱਜ ਪਾਰ ਹੋਣਗੇ ਬੇੜੇ।
ਪਾਰ ਹੋਣਗੇ ਬੇੜੇ, ਅੱਜ ਪਾਰ ਹੋਣਗੇ ਬੇੜੇ।
ਤੇਰੇ ਪਾਰ ਹੋਣਗੇ ਬੇੜੇ, ਕਰ ਸਿਮਰਨ ਸ਼ਾਮ ਸਵੇਰੇ।
ਪਾਰ ਹੋਣਗੇ ਬੇੜੇ, ਕਰ ਸਿਮਰਨ ਸ਼ਾਮ ਸਵੇਰੇ।
ਤੇਰੇ ਪਾਰ ਹੋਣਗੇ ਬੇੜੇ, ਕਰ ਸਿਮਰਨ ਸ਼ਾਮ ਸਵੇਰੇ। ਜੋ ਬੋਲੇ ਸੋ ਨਿਰਭੈ ਭਗਵਾਨ ਵਾਲਮੀਕ
ਮਹਾਰਾਜ ਕੀ ਜੈ ਹੋ।
ਸ਼੍ਰੀ ਸ਼੍ਰੀ ਐਸਾ ਸਾਧੂ ਗਿਆਨਨਾਥ ਮਹਾਰਾਜ
ਮਹਾਰਾਜ ਕੀ ਜੈ ਹੋ।